ਪਰਿਵਾਰਕ ਮੈਂਬਰ ਇਹ ਕਹਿੰਦੇ ਵੀ ਜੋ ਬਿਜਲੀ ਵਿਭਾਗ ਤੇ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਵਿਭਾਗ ਵੱਲੋਂ ਇਹਦੇ ਜਿਹੜੇ ਮਦਰ ਆ ਉਹਨਾਂ ਨੂੰ ਪੈਨਸ਼ਨ ਲਾਈ ਜਾਵੇ, ਇਹ ਮੰਗ ਕਰ ਰਹੇ ਆ।
ਇਹਨੂੰ ਲਖਵੀਰ ਨੂੰ ਜਦੋਂ ਝਟਕਾ ਲੱਗਿਆ ਤੇ ਮੌਕੇ ਤੇ ਉੱਤੇ ਉਹ ਪਕੜ ਚ ਆ ਗਿਆ।
ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਲਖਨਪਾਲ ਵਿਖੇ ਮਾਹੌਲ ਉਸ ਸਮੇਂ ਹਫੜਾ ਦਫੜੀ ਵਾਲਾ ਬਣ ਗਿਆ, ਜਦੋਂ ਪਾਵਰਕਾਮ ਅਧੀਨ ਨੌਕਰੀ ਕਰਦੇ ਇੱਕ ਨੌਜਵਾਨ ਦੀ ਕਰੰਟ ਲੱਗਣ ਕਾਰਨ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਲਖਵੀਰ ਚੁੰਬਰ ਪੁੱਤਰ ਰਾਮ ਲਵਾਇਆ ਵਾਸੀ ਚਾਹਲ ਕਲਾਂ, ਥਾਣਾ ਮੁਕੰਦਪੁਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਜੋਂ ਹੋਈ ਹੈ। ਪਰਿਵਾਰਕ ਮੈਂਬਰਾਂ ਦੇ ਬਿਆਨਾਂ ਅਨੁਸਾਰ ਲਖਵੀਰ ਸਿੰਘ ਪਿੰਡ ਲਖਨਪਾਲ ਵਿ- ਲਖਨਪਾਲ ਵਿਖੇ ਇੱਕ ਟਰਾਂਸਫਾਰਮਰ 'ਚ ਪਈ ਖਰਾਬੀ ਨੂੰ ਠੀਕ ਕਰਨ ਲਈ ਜਿਵੇਂ ਹੀ ਉਸ 'ਤੇ ਚੜ੍ਹਿਆ ਤਾਂ ਕਰੰਟ ਦੀ ਲਪੇਟ ਵਿੱਚ ਆ ਗਿਆ, ਜਿਸ ਨਾਲ ਉਸ ਦੀ ਮੌਕੇ 'ਤੇ ਹੀ ਮੌਤ ਹੋ ਗਈ। ਇਸ ਸੰਬੰਧੀ ਚੌਕੀ ਇੰਚਾਰਜ ਅਵਤਾਰ ਸਿੰਘ ਕੁੰਨਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਰਿਵਾਰਕ ਮੈਂਬਰਾਂ ਦੇ ਬਿਆਨ ਤੇ ਅਗਲੇਰੀ ਕਾਰਵਾਈ ਸ਼ੁਰੂ ਕੀਤੀ ਗਈ ਹੈ। ਮੋਹਿਤ ਸ਼ਰਮਾ ਦੀ ਜੰਡਿਆਲਾ ਮੰਝਕੀ ਤੋਂ ਵਿਸ਼ੇਸ਼ ਰਿਪੋਰਟ। ਸੀਸੀਟੀਵੀ ਕੈਮਰੇ ਦੀ ਫੁਟੇਜ ਅਨੁਸਾਰ ਤੁਸੀਂ ਇਹ ਵੇਖ ਸਕਦੇ ਹੋ, ਪੀਲੀ ਸ਼ਰਟ ਵਾਲਾ ਇਹ ਨੌਜਵਾਨ ਜਿਹੜਾ ਮੋਟਰਸਾਈਕਲ ਤੇ ਇੱਕ ਦੂਸਰੇ ਨੌਜਵਾਨ ਦੇ ਨਾਲ ਆਇਆ ਤੇ ਇਹ ਸਾਹਮਣੇ ਇਹ ਟਰਾਂਸਫਾਰਮ ਤੇ ਜਾਵੇਗਾ। ਇਸ ਘਰ ਦੇ ਵਿੱਚ ਸੀਸੀਟੀਵੀ ਕੈਮਰੇ ਤੋਂ ਇਹ ਫੁਟੇਜ ਲਈ ਗਈ ਆ, ਜਿਸ ਤੋਂ ਇਹ ਪਤਾ ਲੱਗਦਾ ਕਿ ਨੌਜਵਾਨ ਇਹ ਦੋ ਦੋਨੋਂ ਜਿਹੜੇ ਪਾਵਰਕਾਮ ਅਧੀਨ ਨੌਕਰੀ ਕਰਦੇ ਹਨ, ਸੀ ਐਚ ਵੀ ਹਨ ਇਹ। ਇਹਨਾਂ ਦੇ ਮੋਟਰਸਾਈਕਲ ਤੇ ਆ ਕੇ ਇਹ ਫਾਲਟ ਵੇਖਣਗੇ। ਇੱਕ ਉਹ ਦੇਖ ਸਕ- ਸਕਦੇ ਹੋ ਤੁਸੀਂ ਕਿ ਨੌਜਵਾਨ ਟਰਾਂਸਫਾਰਮ ਤੇ ਚੜ੍ਹ ਕੇ ਦੂਸਰਾ ਨੌਜਵਾਨ ਜਿਹੜਾ ਆ, ਉਹ ਥੱਲੇ ਫੋਨ ਤੇ ਸੰਪਰਕ ਕਰ ਰਿਹਾ ਤੇ ਉੱਪਰ ਜਿਹੜਾ ਉਹ ਖੰਭੇ ਦੇ ਉੱਤੇ ਟਰਾਂਸਫਾਰਮ ਤੇ ਚੜ੍ਹਿਆ ਨੌਜਵਾਨ ਚੁੰਬਰ ਉਹ ਫਾਲਟ ਦੇਖ ਰਿਹਾ। ਕੋਈ ਪਤਾ ਨਹੀਂ ਕਿਵੇਂ ਕਰੰਟ ਆ ਗਿਆ। ਇਹ ਨੌਜਵਾਨ ਤੁਸੀਂ ਦੇਖ ਸਕਦੇ ਹੋ, ਸੀਸੀਟੀਵੀ ਕੈਮਰੇ ਦੀ ਫੋਟੋ ਅਨੁਸਾਰ ਉਹ ਫਾਲਟ ਜਿਹੜਾ ਹੈ ਉਹ ਖੰਭੇ ਤੇ ਚੜ੍ਹ ਕੇ ਚੈੱਕ ਕਰ ਰਿਹਾ ਹੈ ਤੇ ਦੂਸਰਾ ਨੌਜਵਾਨ, ਆਹ ਵੇਖੋ ਤੁਸੀਂ ਕਿਵੇਂ ਉਹ ਕਰੰਟ ਲੱਗਣ ਦੇ ਨਾਲ ਨੌਜਵਾਨ ਜਿਹੜਾ ਉਹ ਡਿੱਗ ਗਿਆ, ਢਹਿ ਢੇਰੀ ਹੋ ਗਿਆ ਤੇ ਦੂਸਰਾ ਨੌਜਵਾਨ ਜਿਹੜਾ ਆ ਉਹ ਫੋਨ ਤੇ ਦੂਸਰੇ ਪਾਸੇ ਸੰਪਰਕ ਕਰ ਰਿਹਾ, ਰੌਲਾ ਪਾ ਰਿਹਾ, ਪਰ ਕੋਈ ਵੀ ਜਿਹੜਾ ਆ ਉਹ ਰਾਹਗੀਰ ਜਾਂ ਹੋਰ ਉਹ ਨਹੀਂ ਮਿਲਿਆ ਤੇ ਨੌਜਵਾਨ ਜਿਹੜਾ ਉਹ ਖੰਭੇ ਦੇ ਉੱਤੇ ਲਟਕਿਆ ਹੋਇਆ ਵਿਖਾਈ ਦੇ ਰਿਹਾ।
ਇਹਦੇ ਜਵਾਬ ਦੇ ਬੰਦਾ ਚੜ ਗਿਆ ਕਿਤੇ ਟੱਚ ਹੋ ਗਿਆ ਤਾਂ ਬੰਦਾ
ਪੱਖੇ ਨਾਲ ਤਾਂ ਹੁਣ ਗਰਮੀ ਸੁੱਕਦੀ ਵੀ ਨਹੀਂ।
ਥੱਲੇ ਲੋਹੇ ਦਾ ਨਟ ਲੱਗਾ, ਕਿੱਥੋਂ ਬੰਦਾ ਬਚ ਜੂ?
ਮੈਂ ਚੀਤੇ ਨਾਲ ਇੰਨੀ ਵਾਰੀ ਕਰਿਆ, ਮੈਂ ਕਿਹਾ ਭਾਜੀ ਮੈਂ ਮੇਲ
ਦੋ ਤਿੰਨ ਸਕਿੰਟ ਦੇ
ਪਰ ਉਹ ਇਕੱਲਾ ਬੰਦਾ ਕੀ ਕਰਦਾ? ਫੋਨ ਕਰੀ ਗਿਆ ਉਹ ਵਿਚਾਰਾ, ਕਿਹਨੂੰ ਕਰਦਾ ਕੋਈ ਫੋਨ ਇਹ ਵੀ ਨਹੀਂ ਪਤਾ। ਫੋਨ ਕਿਹੜਾ ਕੋਈ ਚੱਕਦਾ ਕਿਸੇ ਦਾ? ਨਾਲੇ ਇੱਦਾਂ ਦੇ ਕੰਮ ਤੇ ਕੋਈ ਉੱਦਾਂ ਨਹੀਂ ਆਉਂਦਾ।
ਲੱਗ ਬੰਦਾ ਭੱਜ ਨਾ ਠੀਕ ਆ।
ਇੱਕ ਮਿੰਟ ਤੇ ਮੈਨੂੰ ਕਹਿੰਦਾ ਅਸੀਂ ਕੰਮ ਕਰਨ ਲੱਗੇ। ਮੈਂ ਠੀਕ ਹੈ ਕਰ ਲਾ। ਫਿਰ ਮੈਨੂੰ ਮੇਰਾ ਚੈਨ ਬਲੌਕ ਵਾਪਸ ਛੇ ਵੱਜ ਕੇ ਚਾਰ ਮਿੰਟ ਤੇ ਮੈਨੂੰ ਕਹਿੰਦਾ ਲੱਖੂ ਉੱਪਰ
ਕਮਲਾ ਨੱਟ ਉਹ ਵੀ ਗੱਲ ਉਹੀ ਗੱਲ ਕਰਦੇ ਆ, ਕੋਈ ਐਕਸ਼ਨ ਨਹੀਂ ਉਹਦੇ ਵਿੱਚੋਂ ਦੇਖਦਾ। ਇੱਕ ਮੁੰਡੇ ਨੂੰ ਕਰੰਟ ਨਾਲ ਲਟ ਥੱਲੇ ਡਿੱਗ ਕੇ ਕੁਛ ਹੋ ਜਾਂਦਾ, ਕੋਈ ਉਹਦੇ ਵਿੱਚ ਦੇਖ ਨਹੀਂ ਰਿਹਾ।
ਉਹ ਲੱਗੀ ਹੋਈ ਸੀ ਇੱਕ ਨਾਲ ਹੋਰ ਸੀ, ਕਿਉਂਕਿ ਸਾਡਾ ਵੀ ਦਿਮਾਗ ਇੱਕਦਮ ਹੋ ਗਿਆ, ਪਤਾ ਨਹੀਂ ਫੋਨ ਅਸੀਂ ਮੈਂ ਥੱਲੇ ਉਹਦੀ ਇੱਕ ਲੱਤ ਫੜ ਕੇ ਉਹਨੂੰ ਮੈਂ ਉੱਪਰੋਂ ਨਹੀਂ ਬਾਹਰ ਹੋ ਜਾਂਦਾ।
ਉਹ ਨਹੀਂ ਟਾਪੂ ਵੱਜ ਕੇ ਰੋਲੀ
ਉਹੀ ਕਹਿੰਦਾ ਫਰਸ਼ ਤੇ ਸਿਰ ਵੱਜ ਜਾਂਦਾ।
ਅਸੀਂ ਉਹਨੂੰ ਉਹਦਾ ਸੇਫ ਤੋਂ ਬਾਈ ਚਾਂਸ ਜੇ ਉਧਰੋਂ ਸਾਹ ਚੱਲਦਾ ਮੁੜ ਕੇ ਥੱਲੇ ਡਿੱਗ ਕੇ ਨਾ ਕੁਛ।
ਤੇ ਉਹ ਤਾਂ ਉੱਪਰ ਭਾਜੀ ਖਤਮ ਹੋ ਗਿਆ ਸੀ।
ਇੰਚਾਰਜ ਸਾਹਿਬ, ਇੱਕ ਲੜਕੇ ਦੀ ਮੌਤ ਹੋਈ ਹੈ ਜੀ, ਉਹਨਾਂ ਦੇ ਅ, ਕਿਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਅ, ਬਿਆਨ ਹੋਏ ਜਾਂ ਕਿਹਨਾਂ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕੱਲ੍ਹ ਸਾਨੂੰ ਪਤਾ ਲੱਗਾ ਕਿ ਇੱਕ ਲੜਕਾ ਲਖਵੀਰ ਚੁੰਬਰ ਆ, ਜੋ ਪਿੰਡ ਚਾਹਲ ਕਲਾਂ ਦਾ, ਨਵੇਂ ਸ਼ਹਿਰ ਦਾ ਰਹਿਣ ਵਾਲਾ ਤੇ ਇੱਥੇ ਪ੍ਰਾਈਵੇਟ ਨੌਕਰੀ ਕਰਦਾ ਬਿਜਲੀ ਬੋਰਡ ਦੇ ਵਿੱਚ। ਉਹ ਲਖਨਪਾਲ ਪਿੰਡ ਨੇ ਕੰਪਲੇਂਟ ਤੇ ਗਿਆ ਸੀਗਾ ਤੇ ਉਹਨੂੰ ਅਚਾਨਕ ਝਟਕਾ ਲੱਗਾ ਬਿਜਲੀ ਦਾ ਤੇ ਜਿਹਨੂੰ ਉਹ ਗਾਂਧੀ ਹਸਪਤਾਲ ਲੱਗਿਆ ਤੇ ਉਹਨੂੰ ਬਰੋਡ ਡੈਡ ਡਿਕਲੇਅਰ ਕੀਤਾ ਜੀ। ਉਹਦੇ ਭਰਾ ਜਿਹੜੇ ਮਾਈਕਲ ਦੇ ਬਿਆਨਾਂ ਤੇ ਆਪਾਂ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਦੇ ਤਹਿਤ ਕਾਰਵਾਈ ਕਰਕੇ ਵਜ੍ਹਾ ਮੌਤ ਤੋਂ ਜਾਣੂ ਹੁਣ ਆਏ। ਵੈਸੇ ਮੌਤ ਜੋ ਪਤਾ ਲੱਗਾ ਹੋਵੇ ਉਹਨੂੰ ਕਰੰਟ ਲੱਗਣ ਕਰਕੇ ਹੋਈ ਹੈ।
ਪਰਿਵਾਰਕ ਮੈਂਬਰਾਂ ਦਾ ਕੋਈ ਮੰਗ ਵੀ ਹੈ ਜੀ ਉਹਨਾਂ ਦੀ?
ਪਰਿਵਾਰਕ ਮੈਂਬਰ ਇਹ ਕਹਿੰਦੇ ਵੀ ਜੋ ਬਿਜਲੀ ਵਿਭਾਗ ਹੈ ਤੇ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਵਿਭਾਗ ਵੱਲੋਂ ਇਹਦੇ ਜਿਹੜੇ ਮਦਰ ਆ ਉਹਨਾਂ ਨੂੰ ਪੈਨਸ਼ਨ ਲਾਈ ਜਾਵੇ, ਇਹ ਮੰਗ ਕਰ ਰਹੇ ਆ।
ਅ, ਡਾਕਟਰ ਸਾਹਿਬ, ਅੱਜ ਇੱਥੇ ਇਕੱਠੇ ਹੋਏ ਆ, ਇਹ ਕੀ ਗੱਲ ਹੋਈ ਜੀ? ਮੁੰਡੇ ਦਾ ਕਹਿੰਦੇ ਐਕਸੀਡੈਂਟ ਹੋਇਆ, ਉਹ ਕਰੰਟ ਲੱਗਣ ਨਾਲ ਉਹਦੀ ਮੌਤ ਹੋ ਗਈ ਹੈ ਜੀ। ਅ, ਕਿੱਦਾਂ ਹੋਇਆ ਜੀ ਇਹ ਸਾਰਾ ਕੁਝ?
ਅਸੀਂ ਸਰ ਇੱਥੇ ਇਕੱਠੇ ਹੋਏ ਇਸ ਕਰਕੇ ਵੀ ਸਾਡਾ ਛੋਟਾ ਭਰਾ ਜਿਹੜਾ ਰੂਟੀਨ ਦੇ ਵਿੱਚ ਘਰੋਂ ਰੋਟੀ ਦੇ ਲਈ ਅ, ਕੰਮ ਤੇ ਆਉਂਦਾ ਸੀਗਾ ਸਰਹਾਲੀ ਆਫਿਸ ਵਿੱਚ, ਤੇ ਉਹਨਾਂ ਦਾ ਜਿਹੜਾ ਫੀਡਰ ਸੀਗਾ ਪਿੰਡ ਲਖਨਪਾਲ। ਕੱਲ੍ਹ ਅਚਾਨਕ ਫਿਰ ਉਹਨੂੰ ਐਸਡੀਓ ਸਾਹਿਬ ਵੱਲੋਂ ਕਾਲ ਗਈ ਕਿ ਲਖਵੀਰ ਚੰਬਰ।
ਕੀ ਨਾਮ ਸੀਗਾ ਜੀ ਉਹਨਾਂ ਦਾ? ਜੀ, ਕੀ ਕੰਮ ਕਰਦੇ ਸੀ?
ਬਿਜਲੀ ਡਿਪਾਰਟਮੈਂਟ ਵਿੱਚ ਸੀ ਐਚ ਬੀ ਬੋਰਡ ਵੱਲੋਂ ਅ, ਤੈਨਾਤ ਸੀਗਾ, ਕਰਮਚਾਰੀ ਸੀਗਾ। ਤੇ ਉਹਨਾਂ ਦੀ ਕਾਲ ਆਈ ਕਿ ਇੱਕ ਫਾਲਟ ਹੈਗਾ ਟਰਾਂਸਫਾਰਮਰ ਦਾ ਵੀ ਉਹ ਚੇਂਜ ਕਰਨਾ, ਤੇ ਉੱਥੇ ਲਖਵੀਰ ਆਪਣੇ ਸਾਥੀ ਦੇ ਨਾਲ, ਸੰਦੀਪ ਦੇ ਨਾਲ ਗਿਆ ਤੇ ਇਹਨਾਂ ਨੇ ਜਾ ਕੇ ਮੌਕੇ ਤੇ ਦੇਖਿਆ ਵੀ ਚੇਂਜ ਕਰਨ ਵਾਲਾ ਸੀ ਕੁਝ, ਜੋ ਵੀ ਸੀਗਾ ਉਹਨਾਂ ਨੂੰ ਫਾਲਟ ਦੱਸਿਆ ਹੋਊਗਾ, ਉਸ ਹਿਸਾਬ ਨਾਲ ਇਹਨਾਂ ਨੇ ਆਪਣਾ ਪਰਮਿਟ ਲਿਆ ਕੇ ਉੱਥੇ ਗਏ ਤੇ ਜਾ ਕੇ ਆਪਣਾ ਸਮਾਨ ਰੱਖ ਕੇ ਅੱਧੇ ਘੰਟੇ ਬਾਅਦ ਆ ਗਏ। ਇਹਨਾਂ ਨੇ ਜੋ ਵੀ ਕੱਟ ਕਰਨਾ ਸੀਗਾ ਆਪਣੇ ਪਿੱਛੋਂ ਕੱਟ ਕੀਤਾ ਤੇ ਜਦੋਂ ਵਾਪਸੀ ਵੀਹ ਪੱਚੀ ਮਿੰਟ ਦੇ ਅੰਦਰ ਜਾਂਦੇ ਆ ਤੇ ਜਿੱਦਾਂ ਹੀ ਅਸੀਂ ਜੋ ਸੀਟੀ ਸੀਸੀਟੀਵੀ ਫੁਟੇਜ ਦੇਖੀਆਂ, ਉਹਦੇ ਦੇਖਣ ਦੇ ਵਿੱਚ ਸਾਨੂੰ ਇਹੀ ਦਿਸਿਆ ਵੀ ਜਦੋਂ ਜ- ਇੱਕਦਮ ਜਦੋਂ ਜਾਂਦਿਆਂ ਸਾਰੀ, ਚੜ੍ਹਦਿਆਂ ਸਾਰੀ ਅ, ਲਖਵੀਰ ਚੁੰਬਰ ਨੂੰ ਮਤਲਬ ਕਰੰਟ ਦਾ ਝਟਕਾ ਪੈ ਜਾਂਦਾ। ਵਜ੍ਹਾ ਕੀ ਰਹੀ ਆ ਵੀ ਪਿੱਛੋਂ ਕਰੰਟ ਕਿਸੇ ਨੇ ਚਾਲੂ ਕਰ ਦਿੱਤਾ ਜਾਂ ਜਿਹੜਾ ਅੱਗੇ ਤੇ ਅ, ਜਿਹੜਾ ਕਰੰਟ ਸੀਗਾ ਉਹ ਡਬਲ ਕ੍ਰਾਸ ਹੋ ਕੇ ਲੱਗਿਆ, ਕੋਈ ਪਤਾ ਨਹੀਂ। ਮੁੰਡੇ ਨੂੰ, ਲਖਵੀਰ ਨੂੰ ਜਦੋਂ ਝਟਕਾ ਲੱਗਿਆ ਤੇ ਮੌਕੇ ਤੇ ਉੱਤੇ ਉਹ ਪਕੜ 'ਚ ਆ ਗਿਆ। ਬਿਜਲੀ ਦੇ ਕਰੰਟ ਦੀ ਲਪੇਟ ਵਿੱਚ ਆਉਣ ਦੇ ਨਾਲ ਜਦੋਂ ਤੱਕ ਉਹਦਾ ਸਾਹ ਖਤਮ ਨਹੀਂ ਹੋਇਆ, ਉਹਨੇ ਛੱਡਿਆ ਨਹੀਂ। ਅਸੀਂ ਸੀਸੀਟੀਵੀ ਜੋ ਦੇਖਿਆ, ਕਿਉਂਕਿ ਅਸੀਂ ਤਾਂ ਕੋਲ ਮੌਕੇ ਤੇ ਨਹੀਂ ਸੀਗੇ, ਸੰਦੀਪ ਸੀਗਾ, ਉਹਨੇ ਦੇਖਿਆ।
ਕਿਹੜੀ ਪੁਲਿਸ ਮੌਕੇ ਤੇ ਪਹੁੰਚੀ ਜੀ?
ਪੁਲਿਸ ਜੋ ਕਿ ਜਿਹੜੀ ਆਪਣਾ ਥਾਣਾ ਜੰਡਿਆਲਾ ਤੋਂ ਗਏ ਸੀਗੇ, ਅ, ਰਾਤ ਏਐਸਆਈ ਗਏ ਸੀਗੇ ਆਪਣੇ ਬਲਜਿੰਦਰ ਜੀ, ਤੇ ਉਹਨਾਂ ਨੇ ਰਾਤੀ ਤਫਤੀਸ਼ ਕੀਤਾ ਸੀਗਾ ਹਨਾ ਮੌਕੇ ਦੇ ਉੱਤੇ ਜਾ ਕੇ। ਤੇ ਅੱਜ ਆਪਾਂ ਸਾਰੇ ਇੱਥੇ ਇਸੇ ਗੱਲ ਨੂੰ ਆਏ ਹੋਏ ਸੀਗੇ ਤੇ ਸਾਨੂੰ ਜਿਹੜੀ ਇਹ ਘਟਨਾ ਵਾਪਰੀ ਉਹਦੇ ਤੇ ਆਪਾਂ ਜਾਣਕਾਰੀ ਲੈਣੀ ਸੀਗੀ ਤੇ ਵੀ ਜੋ ਸੰਬੰਧਿਤ ਵਿਭਾਗ ਦੇ ਨਾਲ ਗੱਲ ਕਰਨ ਵਾਸਤੇ ਇੱਥੇ ਸਾਰੇ ਇਕੱਠੇ ਹੋਏ ਸੀਗੇ।
ਕੀ ਮੰਗ ਹੈ ਜੀ ਤੁਹਾਡੀ?
ਸਾਡੀ ਪ੍ਰਸ਼ਾਸਨ ਤੋਂ, ਸਰਕਾਰ ਤੋਂ ਇਹੀ ਮੰਗ ਆ ਕਿ ਜਿਹੜਾ ਸਾਡਾ ਅ, ਬੱਚੇ ਦਾ ਨੁਕਸਾਨ ਹੋ ਗਿਆ, ਉਹ ਤਾਂ ਕੋਈ ਪੂਰਾ ਨਹੀਂ ਕਰ ਸਕਦਾ। ਸਾਡਾ ਭਰਾ ਚੱਲ ਗਿਆ ਦੁਨੀਆ ਤੋਂ, ਉਹਨੇ ਕਦੇ ਵਾਪਸ ਨਹੀਂ ਆਉਣਾ। ਉਹਦੇ ਲਈ ਜਿਹੜਾ ਬਣਦਾ ਮੁਆਵਜ਼ਾ ਸੀਗਾ, ਜੋ ਸਰਕਾਰੀ ਐਕਸਗ੍ਰੇਸ਼ੀਆ, ਇੰਸ਼ੋਰੈਂਸ, ਰੈੱਡ ਕਰਾਸ ਦੀ ਫੀਸ ਜਿਹੜੀ ਜੋ ਵੀ ਇਹਨਾਂ ਦਾ ਬਣਦਾ ਹੈਗਾ, ਲੇਬਰ ਡਿਪਾਰਟਮੈਂਟ ਵੱਲੋਂ ਫੀਸ ਹੁੰਦੀ ਆ, ਉਹ ਜੋ ਜੋ ਫੰਡ ਹੈਗੇ ਆ, ਅਸੀਂ ਉਹਨਾਂ ਦੀ ਮੰਗ ਕਰਦੇ ਹਾਂ। ਔਰ ਨਾਲ ਮੰਗ ਕੀਤੀ ਹੈ ਕਿ ਅ, ਲਖਵੀਰ ਚੁੰਬਰ ਦੀ ਜਿਹੜੀ ਮਾਤਾ ਜੀ ਆ, ਉਹ ਵਿਧਵਾ ਆ, ਬਾਪ ਪਹਿਲਾਂ ਹੀ ਸਿਰ ਤੇ ਹੈ ਨਹੀਂ, ਤੇ ਅਸੀਂ ਚਾਹੁੰਦੇ ਹਾਂ ਕਿ ਉਹਨੂੰ ਪੈਨਸ਼ਨ ਜਿਹੜੀ ਆ ਉਹ ਵੀ ਦਿੱਤੀ ਜਾਵੇ। ਤੇ ਲਖਵੀਰ ਚੁੰਬਰ ਦਾ ਜਿਹੜਾ ਵੱਡਾ ਬ੍ਰਦਰ ਆ, ਉਹ ਵੀ ਹਾਰਟ ਦਾ ਮਰੀਜ਼ ਹੈਗਾ, ਤੇ ਅਸੀਂ ਇਹ ਵੀ ਮੰਗ ਕੀਤੀ ਆ ਕਿ ਜੇ ਜਿਹੜਾ ਸਾਡਾ ਲਖਵੀਰ ਚੁੰਬਰ ਉਹਦਾ ਬ੍ਰਦਰ ਹੈਗਾ ਉਹਨੂੰ, ਤੇ ਉਹਨੂੰ ਉਹਦੀ ਜਗ੍ਹਾ ਤੇ ਜੋਬ ਦਿੱਤੀ ਜਾਵੇ, ਸਰਕਾਰੀ ਪੱਕੀ ਨੌਕਰੀ ਦਿੱਤੀ ਜਾਵੇ, ਟੈਂਪਰੇਰੀ ਅਸੀਂ ਨਹੀਂ ਚਾਹੁੰਦੇ। ਤੇ ਸਾਨੂੰ ਅ, ਜਥੇਬੰਦੀਆਂ ਦਾ ਸਹਿਯੋਗ ਸੀਗਾ ਕਿ ਅਸੀਂ ਇਹ ਕੰਪਰੋਮਾਈਜ਼ ਨਾ ਕਰੀਏ, ਬਟ ਅਸੀਂ ਚਾਹੁੰਦੇ ਹਾਂ ਵੀ ਜੇ ਸਾਡੇ ਨਾਲ ਡਿਪਾਰਟਮੈਂਟ ਸਹੀ ਆ ਤੇ ਅਸੀਂ ਉਹਦੇ ਆਧਾਰ ਤੇ ਕੰਪਰੋਮਾਈਜ਼ ਕਰਾਂਗੇ।